ਇੱਕ ਅਮਲੀ ਨੇ ਅਮਲ ਛੱਡਿਆ, ਪਰ ਆਪਣੇ ਮੁੱਢ ਕਦੀਮੀ ਕੰਮ ਨਾ ਛੱਡੇ। ਉਹਨੇ ਬੱਸ ਪਾ ਲਈ, ਬੱਸ ਅੱਡੇ ਖੜ੍ਹਾ ਲਈ। ਸਵਾਰੀਆਂ ਨੂੰ ਆਜੋ ਆਜੋ ਆਖਣ ਲੱਗਾ। ਜੇ ਕੋਈ ਸਵਾਰੀ ਪੁੱਛੇ ਕਿੱਧਰ ਬੱਸ ਜਾਣੀ, ਤਾਂ ਕੋਈ ਆਖੇ ਕੋਈ ਨਾ, ਦੱਸ ਨਾ ਫਿਰ ਤੂੰ ਬੱਸ ਬੱਸੇ ਚੜ੍ਹ। ਅਮਲੀ ਦੀ ਬੱਸ ਮਿੰਟਾਂ ਸਕਿੰਟਾਂ 'ਚ ਸਵਾਰੀਆਂ ਨਾਲ ਭਰ ਗਈ। ਉਹਦੇ ਡਰਾਈਵਰ ਨੇ ਚਲਾ ਲਈ। ਟਿਕਟਾਂ ਕੱਟਣ ਵੇਲੇ ਸਵਾਰੀਆਂ ਨੂੰ ਪੁੱਛਣ ਲੱਗਾ, ਕਿੱਥੋਂ ਕਿੱਥੋਂ ਦੀਆਂ ਸਵਾਰੀਆਂ ਨੇ? ਸਭ ਨੇ ਆਪਣਾ ਆਪਣਾ ਥੌਰ ਟਿਕਾਣਾ ਦੱਸਿਆ। ਅਮਲੀ ਵੀਰ ਆਖਣ ਲੱਗਾ, ਪਹਿਲਾਂ ਬੱਸ ਉੱਥੇ ਜਾਣੀ ਜਿੱਥੋਂ ਦੀਆਂ ਸਵਾਰੀਆਂ ਜ਼ਿਆਦਾ, ਬਾਕੀ ਨੂੰ ਵੀ ਉਤਾਰ ਆਵਾਂਗੇ, ਫਿਕਰ ਨਾ ਕਰੋ ਬਹੁਤਾ। ਸਵਾਰੀਆਂ ਨੇ ਬਹੁਤਾ ਫਿਕਰ ਤਾਂ ਕੀ ਕਰਨਾ ਸੀ, ਅਮਲੀ ਵੀਰ ਨੂੰ ਢਾਹ ਲਿਆ। ਉਹਦੇ ਮੋਢੇ ਗੋਡੀ ਮਾਰ ਮਾਰ ਉਹਦਾ ਬੂਥਾ ਵੀ ਸੁਜਾ ਲਿਆ। ਅਖੀਰੀ ਥਾਣੇ ਫੜਾ ਲਿਆ। ਅਮਲੀ ਜੀ ਥਾਣੇਦਾਰ ਨੂੰ ਆਖਣ, ਵੇਖੋ ਤੁਸੀਂ ਆਖਦੇ ਅਮਲੀ ਅਮਲ ਨਾ ਛੱਡਦੇ, ਪਰ ਮੈਂ ਤਾਂ ਛੱਡ ਲਿਆ, ਤਾਂ ਹੀ ਤਾਂ ਬੱਸ ਪਾ ਸਵਾਰੀਆਂ ਨੂੰ ਚੜ੍ਹਾ ਲਿਆ। ਮੈਨੂੰ ਸਮਝ ਨਹੀਂ ਆਈ ਵੀਰ ਜੀ, ਸਵਾਰੀਆਂ ਨੇ ਮੇਰਾ ਕੁਟਾਪਾ ਕਿਉਂ ਲਾਹ ਲਿਆ?